ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼ਮਸ਼ੇਰ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਆ ਨੀਲੀ ਰਾਵੀ ਦੀ ਝੋਟੀ ਤੁਹਾਨੂੰ ਦਿਖਾਉਣੀ ਆ ਤੇ ਇੱਕ ਆ ਜਰਸੀ ਵੈੜ ਤੁਹਾਨੂੰ ਦਿਖਾਵਾਂਗੇ। ਦੋਵੇਂ ਸੂਈਆਂ ਸਵਾਈਆਂ ਵਾ। ਇੱਥੇ ਆ ਕੇ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਉਹ ਵੀਡੀਓ ਕਾਲ ਤੇ ਆਪਣੀ ਚਵਾਈ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਆਪਣੇ ਸੁਣਾਓ ਤੁਸੀਂ।
ਸਭ ਵਧੀਆ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਸ਼ਮਸ਼ੇਰ ਸਿੰਘ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਪਿੰਡ ਜਾਫਰਕੋਟ ਹੈ ਨਾ?
ਪਿੰਡ ਜਾਫਰਕੋਟ ਵੀ।
ਤੇ
ਫੋਨ ਨੰਬਰ ਹੈ 9592628977।
ਠੀਕ ਹੈ।
ਹਾਂਜੀ।
ਤੇ ਅੱਜ ਇੱਕ ਮੱਝ ਤੇ ਇੱਕ ਗਾਂ ਹਨ।
ਇੱਕ ਮੱਝ ਜੇ ਨੀਲੀ ਦੀ ਤੇ ਇੱਕ ਪੰਜਾਬ ਵਾਲੀ ਜਰਸੀ ਜੀ।
ਤੇ ਐਤਕੀਂ ਵਾਹਵਾ ਦਿਨ ਪਾਤੇ ਜੀ।
ਐਤਕੀਂ ਮਾਲ ਵੀਰ ਜੀ ਆਉਂਦਾ ਜਾਂਦਾ ਰਿਹਾ ਸੀ ਦੋ ਤਿੰਨ ਵਿੱਚੋਂ। ਇੱਕ ਵਾਰੀ ਤੁਹਾਨੂੰ ਫੋਨ ਵੀ ਲਾਇਆ ਸੀ ਤੇ ਮੁੜ ਕੇ ਵਿਕ ਗਈਆਂ ਸੀ।
ਆਹੋ, ਵਿੱਚੋਂ ਕੁਛ ਦੋ ਘਰੀ ਤੇ ਪਹਿਲਾਂ ਹੀ ਵਿਕ ਗਈਆਂ ਹਨਾ।
ਇੱਕ ਦੋ ਆਉਂਦੀਆਂ ਸੀ ਤੇ ਐਤਕੀਂ ਫਿਰ ਅਸੀਂ ਚੱਲ ਵੀਡੀਓ ਪਾ ਦਿੰਦੇ ਹਾਂ।
ਠੀਕ ਹੈ ਜੀ।
ਹਾਂਜੀ।
ਤੇ ਚਲੋ ਫਿਰ ਸ਼ੁਰੂਆਤ ਆ ਜਰਸੀ ਤੋਂ ਕਰ ਲਈਏ। ਕਿੰਨਾ ਚਿਰ ਹੋ ਗਿਆ ਜੀ ਇਹਨੂੰ ਸੂਈ ਨੂੰ?
ਇਹਨੂੰ ਅੱਜ ਵੀਰ ਜੀ ਛੇਵਾਂ ਦਿਨ ਜੇ ਸੂਈ ਨੂੰ, ਨਾੜੂ ਨਾਲ ਜੇ।
ਵੱਛਾ ਮਗਰ ਤੇ ਨਾੜੂ ਨਾਲ ਹੀ ਆ। ਤੇ ਕਿੰਨਾ ਦੁੱਧ ਤਿਆਰ ਕਰ ਗਈ ਜੀ?
ਇਹਦੇ ਦੁੱਧ ਵਿੱਚ ਜਿਹੜਾ ਬਣਾ ਦੇਣਾ ਹੋਊ 13-12 ਕਿਲੋ ਦੀ ਗਰੰਟੀ ਹੋਊਗੀ।
ਤਿਆਰ ਜਿਹੜਾ ਮੌਕੇ ਤੇ?
ਜਿਹੜਾ ਬਣਾ ਦੇਣਾ ਵੀਰ ਜੀ।
ਤੇ ਇਹ ਕਿੰਨਾ ਕਰੀ ਜਾਊਗੀ?
ਇਹ ਦੁੱਧ ਵੀਰ ਜੀ 16-17 ਕਿਲੋ ਕਰ ਦੂਗੀ।
ਅੱਛਾ, 16-17 ਲੀਟਰ ਕਰੀ ਜਾਊਗੀ।
ਹਾਂਜੀ।
ਖੋਲੋ ਹਾਂ ਫਿਰ, ਤੋਰ ਦਈਏ। ਬਾਕੀ ਥੱਲਿਓਂ ਚੰਗੀ ਬਣੀ ਆ। ਚਿਹਰਾ ਇੱਕ ਵਾਰੀ ਦੇਖ ਸਕਦੇ ਜੀ ਇਹਦਾ।
ਪੂਰੀ ਪੰਜਾਬ ਵਾਲੀ ਜੀ।
ਠੀਕ ਹੈ ਜੀ, ਲੈ ਜਾਓ ਜੀ।
ਹੁਣ ਤਾਂ ਵੀਰ ਜੀ ਚੋਈ ਚਾਈ ਨਾਲੇ।
ਤੇ ਆ ਥਣ ਵੀ ਇਹਦੇ ਇੱਕ ਵਾਰੀ ਦੇਖ ਸਕਦੇ ਆ ਆਪਾਂ ਲਾਗੇ ਤੋਂ, ਚੰਗੇ ਗੈਪ ਤੇ ਥਣ ਆ ਜਿਹੜਾ।
ਹੈ ਵੀਰ ਜੀ, ਇਹ ਪਰਲੇ ਥਣ ਦੀ ਹੈਗੀ ਜੇ ਤਿਲ।
ਅੱਛਾ।
ਹਾਂਜੀ, ਲਈ ਗੱਭਣ ਹੀ ਅਸੀਂ।
ਅੱਛਾ।
ਤੇ ਬਾਕੀ ਜਿਹੜਾ ਆਹ ਪਰਲਾ ਥਣ ਇਹ ਤਿਲ, ਇਹ 'ਚ ਧਾਰਾਂ ਆਉਂਦੀਆਂ ਜੇ।
ਅੱਛਾ।
ਹਾਂ, ਦੋ ਚਾਰ ਹੀ ਆਉਂਦੀਆਂ।
ਮਤਲਬ ਸਰੂ ਬੰਦ ਨਹੀਂ ਆ।
ਬਾਕੀ ਦੇਣੀ ਤਿੰਨ ਥਣੀ ਕਰਕੇ। ਹਾਂਜੀ,
ਤੇ ਪਰ ਥਣ ਨਹੀਂ ਆਉਂਦਾ ਉਹ ਵਾਲਾ, ਘੱਟ ਆ।
ਬਾਕੀ ਧਾਰਾਂ
ਇਹ ਭੈਣ ਭਰਾ ਕਿਸੇ ਕੋਈ ਗੱਲ ਨਹੀਂ ਸੁਣੀ।
ਬਾਕੀ ਜੇ ਆਪਾਂ ਪਿੱਛੋਂ ਵੇਖੀਏ ਤਾਂ ਪਿੱਛੋਂ ਬਹਾਨਾ ਬਰਾਬਰ ਹੀ ਜਾਪਦਾ।
ਸ਼ਾਮਾਂ ਨੂੰ ਬਣ ਜਾਂਦੀ, ਫਸ ਜਾਂਦੀ।
ਠੀਕ ਆ।
ਹਾਂਜੀ।
ਇੱਕ ਵਾਰੀ ਬੱਚਾ ਲਾ ਕੇ ਕਹਿੰਦੇ ਦਿਖਾ ਦਿੰਦੇ ਆ, ਪ੍ਰੋਪਰ ਪਤਾ ਲੱਗ ਜੂ।
ਤੇ ਆਹ ਥਣ ਦੇਖ ਸਕਦੇ ਜੀ, ਹੈਗੀ ਉਸ ਤਰ੍ਹਾਂ ਠੰਡੀ ਧੀਰੀ ਹੈ। ਤੇ ਉਹ ਇੱਕ ਥਣ ਨਹੀਂ ਜਿਹੜਾ ਇਹਦਾ ਚੱਲਦਾ।
ਉਹ ਜੀ ਛਾਂ ਗਿਆ ਵੈਸੇ ਨਾਲ ਥਣ ਤੋਂ ਪਰੇ ਜੀ।
ਤੇ ਉਹ ਪਰਲਾ ਥਣ ਨਹੀਂ ਚੱਲਦਾ।
ਪਰਲਾ ਨਹੀਂ ਜੇ ਚੱਲਦਾ ਵੀਰ ਜੀ। ਬਾਕੀ ਧਾਰਾਂ ਆਉਂਦੀਆਂ ਵਾ।
ਠੀਕ ਹੈ, ਤੇ ਕਿੰਨਾ ਫਿਰ ਇਹਦਾ ਮੁੱਲ ਹੁਣ?
ਮੁੱਲ ਤਾਂ ਵੀਰ ਜੀ ਲਈ ਤੇ ਮਹਿੰਗੀ ਸੀ।
ਅੱਛਾ।
ਤੇ ਬਾਕੀ ਹੁਣ ਦੇ ਦਈਏ 35,000 ਦੀ।
ਕਰ ਦਈਏ ਵਿੱਚੋਂ ਛੋਟ ਛਾਟ ਕੋ?
ਆਪ ਹੀ ਕਰ ਦੋ ਤੂੰ।
ਆਪ ਹੀ ਜੈਸ ਨੋ ਕਰ ਦੋ।
ਓਏ ਆਪ ਹੀ ਕਰ ਦੋ।
32,000 ਦੀ ਦੇ ਦਈਏ?
ਹੋਰ ਘੱਟ ਕਰ ਦੋ।
30 ਦੀ?
ਜਿਹੜੀ ਦੇ ਹੀ ਦੇਣੇ ਵਿੱਚ ਜਿਹੜੀ ਛੋੜੀ ਹੋਣੀ।
26,000 ਦੀ।
26,000 ਦੀ।
ਅੱਛਾ, 26,000 ਦੀ ਦੇ।
ਦੁੱਧ 12 ਲੀਟਰ ਵੀਰ ਜੀ ਬਣਾ ਕੇ ਦੇਵਾਂਗੇ।
ਅੱਛਾ, ਤੇ ਬਾਕੀ ਅਜੇ ਤਾਜ਼ੀ ਸੂਈ ਆ।
ਤਾਜ਼ੀ ਸੂਈ ਵੀਰ ਜੀ, ਗਿੱਲਾ ਨਾੜੂ ਇਹ ਨਾਲ।
ਠੀਕ ਹੈ। ਤੇ ਉਸ ਤਰ੍ਹਾਂ ਦੁੱਧ ਕਿੰਨਾ ਕਰੀ ਜਾਊਗੀ ਇਹ?
ਦੁੱਧ ਵੀ ਜੀ 16-17 ਕਿਲੋ ਆਰਾਮ ਨਾਲ ਕਰੂਗੀ।
ਠੀਕ ਹੈ ਜੀ।
ਬਾਕੀ ਇਹਨੂੰ
16-17 ਕਿਲੋ ਹੁੰਦਾ ਹੀ ਆ।
ਛੇਵਾਂ ਦਿਨ ਹੋਇਆ ਸੂਈ ਨੂੰ ਅੱਜ। ਤੇ 12 ਕਿਲੋ ਲੀਟਰ ਵਾਲਾ ਬੌਲਾ ਕੋਈ ਮਿਲ ਲੇ ਜਿਸ ਤਰ੍ਹਾਂ ਮਰਜ਼ੀ।
ਅੱਛਾ। ਠੀਕ ਹੈ ਜੀ।
ਹਾਂਜੀ, ਇਹ ਬੌਲੇ ਦਾ ਸਵਾਦ ਹੁੰਦਾ ਦੁੱਧ ਨੂੰ।
ਤੇ ਹੁਣ ਆ ਨੀਲੀ ਰਾਵੀ ਦੀ ਝੋਟੀ ਆ ਗਈ, ਕਾਫੀ ਖੂਬਸੂਰਤ ਆ। ਇਹਨੂੰ ਕਿੰਨਾ ਚਿਰ ਹੋ ਗਿਆ ਜੀ ਸੂਈ ਨੂੰ?
ਇਹਨੂੰ ਵੀਰ ਜੀ ਆ ਮਗਰ ਪਤਾ ਨੀ ਕੱਟਾ ਇੱਕ।
ਕੱਟਾ ਜੀ। ਠੀਕ ਹੈ।
ਇਹਨੂੰ ਅੱਜ 10-15, ਕੋਈ 20 ਦਿਨ ਲਾ ਲੇ, ਕੋਈ ਮਹੀਨਾ ਲਾ ਲੇ, ਸਾਹਮਣੇ ਹੈਗਾ ਜੋ ਕੋਈ।
ਆ ਬੱਚਾ ਜੀ।
ਹਾਂਜੀ।
ਤੇ ਦੁੱਧ ਕਿੰਨਾ ਜੀ ਇਹਦੇ ਕੋਲ?
ਦੁੱਧ ਦੇ ਵਿੱਚ ਕੋਈ 9 ਕਿਲੋ ਅੱਠਾਂ ਦੀ ਗਰੰਟੀ ਹੋਊਗੀ।
ਤੋਰ ਦੋ ਫਿਰ ਇਹਨੂੰ ਵੀ। ਬਾਕੀ ਸੋਹਣੀ ਝੋਟੀ ਫੱਬਦੀ ਆ ਜਿਹੜੀ। ਬਾਕੀ ਪਿੱਠ ਪੁੜੇ ਤੋਂ ਚੰਗੀ ਆ। ਮਹੀਨੇ ਦੇ ਲਾਗੇ ਜਿਹੜਾ ਕਹਿੰਦੇ ਵੀ ਸੂਈ ਨੂੰ ਹੋ ਗਿਆ ਵਾ।
ਧਾਰਾਂ ਮਰਾ ਦਈਏ ਇਹਦੀਆਂ?
ਦਿਖਾ ਦੇ। ਹਾਂ, ਦੇਖ ਸਕਦੇ ਚਵਾ ਇਹਦਾ ਵੀ। ਠੀਕ ਹੈ ਜੀ। ਬਾਕੀ ਆਪਣੀ ਸਮਝ ਨਾਲ ਕੋਈ ਵੇਖ ਲੇ। ਤੇ ਇਹਦਾ ਫਿਰ ਮੁੱਲ?
ਮੁੱਲ ਇਹਦਾ 70 ਨਾ ਕਰ ਲਈਏ?
ਹਾਂਜੀ?
70 ਨਾ ਕਰ ਲਈਏ?
70,000 ਤੇ ਜ਼ਿਆਦਾ ਹੋ ਜਾਣਾ ਜੀ।
ਆਪ ਤੁਸੀਂ ਆਪਣੀ ਮਰਜ਼ੀ ਨਾਲ।
65 ਦੀ ਦੇ ਦਈਏ ਫਿਰ।
63 ਦੀ ਦੇ ਦਾਂ।
ਅੱਛਾ, ਅੱਛਾ, 62,000 ਦੀ ਦੇ।
62,000 ਦੀ ਦੇ ਦਾਂਗੇ।
ਤੇ ਦੁੱਧ 8 ਲੀਟਰ ਪੱਕਾ ਹੈਗਾ ਜੀ ਮੌਕੇ ਤੇ?
ਚਾਰ ਟਾਈਮ ਚੋ ਕੇ ਖੜੇ ਆ।
ਤੇ ਥਣ ਥੁਣ ਇਹਦੇ ਓਕੇ ਸਾਰੇ?
ਜਮਾ ਓਕੇ ਵੀਰ ਜੀ।
ਠੀਕ ਹੈ।
ਮਹੀਂ ਵਾਪਸ।
ਠੀਕ ਹੈ ਜੀ।
ਤੇ ਬਾਕੀ ਇਹ ਆ ਵੀ ਸੂਈਆਂ ਸਵਾਈਆਂ ਵਾ।
ਬਾਕੀ ਸੂਈਆਂ ਆਪਣੀਆਂ ਚੋ ਕੇ ਤਸੱਲੀ ਕਰ।
ਆਪਣੀ ਤਸੱਲੀ ਕਰੇ ਪੂਰੀ।
ਤਸੱਲੀ ਕਰਕੇ ਨਾ ਵੇਚ ਚਾਖ ਕੇ ਖੜੇ। ਜੋ ਵੀ ਹੈ ਸਾਰਾ ਕੁਝ ਇੱਥੇ ਹੀ ਆਪਣਾ ਵੇਚ ਚਾਖ ਕੇ ਖੜੇ ਜੀ।